ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗਗਨਦੀਪ ਸਿੰਘ ਹੈ ਜੀ।
ਗਗਨਦੀਪ ਜੀ, ਕੀ ਕਹਿਣਾ ਚਾਹੋਗੇ ਤੇ ਕੀ ਨਾਮ ਹੈ ਮੁੰਡੇ ਦਾ ਤੇ ਕੀ ਪ੍ਰਾਪਤੀ ਕੀਤੀ ਹੈ?
ਇਹ ਮੁੰਡੇ ਦਾ ਨਾਮ ਦਲੀਪ ਹੈ ਜੀ, ਆਪਣੇ ਗਿੱਦੜਬਾਹਾ ਦਾ ਰਹਿਣ ਵਾਲਾ ਮੁੰਡਾ ਹੈ। ਬਹੁਤ ਹੀ ਮਿਹਨਤੀ ਬੱਚਾ ਹੈ ਜੀ ਇਹ। ਅੱਜ ਇੱਕ P S P L ਵੱਲੋਂ ਜਿਹੜੇ ਟਰਾਇਲ ਆਪਣੇ ਮਲੋਟ ਵਿੱਚ ਕੰਡਕਟ ਕਰਾਏ ਗਏ ਸੀਗੇ। P S P L ਬਾਰੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਇਹ ਇੱਕ ਸਟਰੀਟ ਪ੍ਰੀਮੀਅਮ ਲੀਗ ਹੈ, ਅ, ਜਿਹੜੀ ਟੈਨਿਸ ਬੱਚੇ ਖੇਡਦੇ ਆ, ਉਸ ਚੀਜ਼ ਨੂੰ ਪ੍ਰਮੋਟ ਕਰਾਉਣ ਲਈ ਬੜੇ ਅੱਛੇ ਲੈਵਲ ਦੀ ਜਿਹੜੀ ਲੀਗ ਕਰਾਈ ਜਾ ਰਹੀ ਹੈ ਇਹ, ਜਿਹਦੇ ਵਿੱਚ ਪੰਜਾਬ ਗਵਰਨਮੈਂਟ ਵੱਲੋਂ ਵੀ ਇਸ ਚੀਜ਼ ਨੂੰ ਹੈਲਪ ਕੀਤੀ ਜਾ ਰਹੀ ਹੈ, ਸੇ ਨੋ ਟੂ ਡਰੱਗਸ। ਤਾਂ ਉਸ ਲੀਗ ਦੇ ਵਿੱਚ ਇਹ ਬੱਚੇ ਨੇ ਅੱਜ ਟਰਾਇਲ ਦਿੱਤੇ ਹੈ ਤੇ ਉਸ ਲੀਗ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੇ ਅੱਠ ਗੋਲਡਨ ਟਿਕਟਾਂ ਜਿਹੜੀਆਂ ਟੈਲੈਂਟ ਬੇਸ ਤੇ ਦੇਣੀਆਂ ਸੀਗੀਆਂ, ਉਹਦੇ ਵਿੱਚੋਂ ਇੱਕ ਗੋਲਡਨ ਟਿਕਟ ਇਸ ਬੱਚੇ ਨੂੰ ਮਿਲੀ ਹੈ। ਉਹ ਗੋਲਡਨ ਟਿਕਟ ਦੇ ਬੇਸ ਤੇ ਇਹ ਬੱਚਾ ਸਿੱਧਾ ਆਕਸ਼ਨ 'ਚ ਜਾਏਗਾ ਜੀ।
ਜੀ।
ਜਿਹੜੇ ਬਾਕੀ ਸੈਕੰਡ ਲੈਵਲ ਹੁੰਦਾ ਇੱਕ ਟਰਾਇਲ ਦਾ, ਉਹ ਇਹਨੂੰ ਕਲੀਅਰ ਕਰਨ ਦੀ ਲੋੜ ਨਹੀਂ ਹੈਗੀ। ਅੱਜ ਇਹਦਾ ਨਾਮ ਸਿੱਧਾ ਆਕਸ਼ਨ ਲਈ ਚਲਾ ਗਿਆ ਹੈ ਤੇ ਅੱਗੇ ਆਕਸ਼ਨ ਦੇ ਵਿੱਚ ਟੀਮ ਕਿਹੜੀ ਇਹਨੂੰ ਮਿਲਦੀ ਹੈ, ਉਹ ਆਪਾਂ ਦੇਖ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਬਹੁਤ ਖੁਸ਼ੀ ਹੋ ਰਹੀ ਹੈ ਜੀ ਇਹਦੇ ਵਾਸਤੇ ਕਿ ਟੈਲੈਂਟ ਅੱਗੇ ਆਇਆ, ਮਿਹਨਤ ਦਾ ਮੁੱਲ ਪਿਆ ਜੀ।
ਹੂੰ।
ਤੇ ਬਹੁਤ ਧੰਨਵਾਦ ਵੀ ਕਰਦੇ ਹਾਂ ਅਸੀਂ P S P L ਦਾ, ਜਿਨ੍ਹਾਂ ਨੇ ਇਹੋ ਜਿਹਾ ਇੱਕ ਸਟੇਸ਼ਨ ਦਿੱਤਾ ਇਹਨਾਂ ਬੱਚਿਆਂ ਨੂੰ ਤਾਂ ਕਿ ਇਹ ਬੱਚੇ ਅੱਗੇ ਆ ਸਕਣ।
ਕਿੰਨੀ ਕੁ ਮਿਹਨਤ ਇਸ ਬੱਚੇ ਵੱਲੋਂ ਕੀਤੀ ਗਈ ਜਿਹੜੀ?
ਇਸ ਬੱਚੇ ਦੀ ਮਿਹਨਤ ਦਾ ਮੈਂ ਤੁਹਾਨੂੰ ਦੱਸ ਦਿੰਦਾ ਜੀ, ਇਹ ਸਿੰਗਲਾ ਸਾਹਿਬ ਜੀ ਬੈ- ਖੜੇ ਆ ਜੀ। ਸਵੇਰ ਇਹ ਬੱਚਾ ਇਹਨਾਂ ਨਾਲ ਗੇਮ ਕਰਦਾ ਜੀ ਦੋ ਢਾਈ ਘੰਟੇ। ਉਸ ਤੋਂ ਬਾਅਦ ਇਹ ਆਪਦਾ ਦਾਣਾ ਮੰਡੀ 'ਚ ਵੀ ਗੇਮ ਕਰਦਾ ਜੀ। ਸ਼ਾਮ ਨੂੰ ਇਹ ਡੀਏਵੀ ਅਕੈਡਮੀ ਦੇ ਵਿੱਚ, ਉੱਥੇ ਵੀ ਜਦੋਂ ਇਹਦੇ ਕੋਲ ਟਾਈਮ ਲੱਗਦਾ ਹੈ। ਇਹ ਬੱਚਾ ਦਿਨ ਦੇ ਵਿੱਚ ਪੰਜ ਛੇ ਘੰਟੇ ਆਪਦੀ ਗੇਮ ਨੂੰ ਵੀ ਦੇ ਰਿਹਾ, ਪਲੱਸ ਆਪਦੀ ਜਿਹੜੀ ਡੇਲੀ ਵਾਸਤੇ, ਆਪਦੀ ਇਹ ਰੋਜੀ ਰੋਟੀ ਵਾਸਤੇ ਵੀ ਨਾਲ ਨਾਲ ਕੰਮ ਕਰ ਰਿਹਾ ਹੈ ਤੇ ਅੰਪਾਇਰਿੰਗ ਵੀ ਕਰ ਰਿਹਾ ਜੀ, ਨਾਲ ਆਪਣੇ ਮਾਪਿਆਂ ਦਾ ਸਹਾਰਾ ਵੀ ਬਣ ਰਿਹਾ ਹੈ। ਤਾਂ ਹੋਰ ਬੱਚਿਆਂ ਨੂੰ ਵੀ ਇਹੋ ਜਿਹੇ ਬੱਚਿਆਂ ਤੋਂ ਸੇਧ ਲੈਣ ਦੀ ਲੋੜ ਹੈ।
ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ ਤੁਸੀਂ, ਸਾਰੀ ਟੀਮ ਜੋ ਇਹਨਾਂ ਨਾਲ ਖੇਡਦੇ ਸੀ ਜਾਂ ਤੁਸੀਂ ਐਜ਼ ਏ ਕੋਚ ਕਿੰਨੀ ਕੁ ਖੁਸ਼ੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਇੱਕ ਕੋਚ ਵਾਸਤੇ ਇਸ ਤੋਂ ਵੱਡਾ ਜਿਹੜਾ ਰਿਟਰਨ ਗਿਫਟ ਕੀ ਹੋ ਸਕਦਾ ਹੈ ਕਿ ਉਸ ਅ, ਦਾ ਬੱਚਾ ਅੱਜ ਇੱਕ ਐਡੀ ਵੱਡੀ ਪ੍ਰਾਪਤੀ ਲੈ ਕੇ ਸ਼ਹਿਰ ਆਇਆ ਹੈ। ਤਾਂ ਮੇਰੇ ਲਈ ਤਾਂ ਕੋਈ ਮੇਰੇ ਕੋਲ ਕੋਈ ਸ਼ਬਦ ਨਹੀਂ ਹੈਗੇ ਕਿ ਜਿਸ ਨਾਲ ਮੈਂ ਆਪਦੀ ਪ੍ਰਸੰਨਤਾ ਨੂੰ ਇਸ ਚੀਜ਼ ਦਾ ਬਿਆਨ ਕਰ ਸਕਾਂ।
ਇਹ ਮੁੰਡਾ ਬੋਲ, ਕੀ ਨਾਮ ਹੈ ਜੀ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਰ, ਮੇਰਾ ਨਾਮ ਦਲੀਪ ਕੁਮਾਰ ਹੈ। ਮੇਰੀ P S P L 'ਚ ਸਿਲੈਕਸ਼ਨ ਹੋਈ ਹੈ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ। ਆਹ ਸਿੰਗਲਾ ਸਾਹਿਬ, ਹਰਪ੍ਰੀਤ ਮੇਰੇ ਕੋਚ ਸਾਹਿਬ, ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੋ ਮੇਰੇ ਨਾਲ ਆ ਕੇ ਮੇਰੀ ਖੁਸ਼ੀ 'ਚ ਆ ਕੇ ਮੇਰੇ ਨਾਲ ਖੜ੍ਹੇ ਹੈ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ P S P L ਦਾ ਮੈਂ ਬਹੁਤ ਬਹੁਤ ਜ਼ਿਆਦਾ ਧੰਨਵਾਦ ਕਰੂੰਗਾ, ਜਿਨ੍ਹਾਂ ਨੇ ਮੈਨੂੰ ਗੋਲਡਨ ਟਿਕਟ ਦੇ ਕੇ ਔਕਸ਼ਨ 'ਚ ਸਿੱਧਾ ਰੱਖਿਆ ਜੀ, ਅਤੇ ਬਹੁਤ ਬਹੁਤ ਧੰਨਵਾਦ।
ਕਿੰਨੀ ਕੁ ਮਿਹਨਤ ਕਰਨੀ ਪਈ, ਮਿਹਨਤ ਦੀ ਗੱਲ ਕਰੀਏ ਤਾਂ ਤੁਹਾਨੂੰ?
ਸਰ, ਮਿਹਨਤ ਦਾ ਕਰੀਏ ਜੀ, ਬਹੁਤ ਜ਼ਿਆਦਾ ਮਿਹਨਤ ਕਰਨੀ ਪੈਂਦੀ ਹੈ। ਮੰਨ ਲਓ ਫਾਈਨੈਂਸ਼ੀਅਲ ਵੀ ਪ੍ਰੋਬਲਮ ਬਹੁਤ ਰਹਿੰਦੀ ਹੈ।
ਹੂੰ
ਤਿੰਨ ਚਾਰ ਚਾਰ ਘੰਟੇ ਮਿਹਨਤ ਕਰਕੇ ਫਿਰ ਸ਼ਾ ਸਿੱਧਾ ਖੇਡ ਕੇ ਗਰ ਫਿਰ ਗਰਾਊਂਡ 'ਚ ਜਾ ਕੇ ਅੰਪਾਇਰਿੰਗ ਕਰਨੀ, ਰਾਤ ਨੂੰ ਗਿਆਰਾਂ ਬਾਰਾਂ ਵਜੇ ਘਰ ਆਉਣਾ, ਫਿਰ ਸਵੇਰੇ ਖੇਡਣ, ਫਿਰ ਉਹੀ ਰੂਟੀਨ ਜੀ।
ਹੂੰ ਹੂੰ
ਤਾਂ ਮਿਹਨਤ ਤਾਂ ਜੀ ਬਹੁਤ ਕਰਦੇ ਹਾਂ ਜੀ।
ਖਰਚਾ ਪਾਣੀ ਚਲਾਉਣ ਵਾਸਤੇ ਕੀ ਕਰਨਾ ਪਿਆ ਤੁਹਾਨੂੰ?
ਸਰ, ਖਰਚਾ ਪਾਣੀ ਚਲਾਉਣ ਦੇ ਵਾਸਤੇ ਕੋਈ ਮਤਲਬ ਕਿ ਆਹ ਸਿੰਗਲਾ ਸਾਹਿਬ ਨੇ ਜੀ, ਇਹਨਾਂ ਨੇ ਹੀ ਦਿੱਤਾ ਜੀ, ਜੋ ਮਤਲਬ ਕਿ ਅੰਪਾਇਰਿੰਗ ਦਾ ਕੰਮ ਦਿੱਤਾ ਸੀ ਸ਼ਾਮ ਨੂੰ ਗਰਾਊਂਡ 'ਚ, ਜੋ ਕਿ ਬਹੁਤ ਵਧੀਆ ਲੱਗਿਆ ਜੀ ਕਰਕੇ।
ਹੂੰ ਆਪਦੇ ਵੱਲੋਂ ਵੀ ਕੋਈ ਮਿਹਨਤ ਕਰਦੇ ਸੀ ਤੁਸੀਂ?
ਹਾਂਜੀ। ਸਰ, ਹਾਂਜੀ, ਆਪਦੇ ਵੱਲੋਂ ਮਤਲਬ ਕਿ ਕਈ ਵਾਰੀ ਕੰਮ ਵਗੈਰਾ 'ਤੇ ਚਲੇ ਜਾਂਦੇ ਸੀਗੇ, ਦਿਹਾੜੀ ਦਿਹੂੜੀ ਕਰਨ।
ਮਾਂ ਬਾਪ ਨੂੰ ਕਿੰਨੀ ਖੁਸ਼ੀ ਹੈ ਤੇ ਜਿਹੜੇ ਤੁਹਾਡੇ ਨਾਲ ਦੋਸਤ ਹੈ, ਮਿੱਤਰ ਹੈ, ਕਿੰਨੀ ਖੁਸ਼ੀ?
ਸਰ, ਮਾਂ ਬਾ ਮਾਂ ਬਾਪ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਅਤੇ ਨਾਲ ਜੋ ਮੇਰੇ ਕੋਚ ਸਾਹਿਬ ਆ, ਉਹਨਾਂ ਨੂੰ ਵੀ ਬਹੁਤ ਖੁਸ਼ੀ ਹੈ। ਇਹਨਾਂ ਦਾ ਬਹੁਤ ਵੱਡਾ ਹੱਥ ਆ, ਮੇਰੇ ਨਾਲ ਖੜ੍ਹੇ ਆ ਜੋ ਕਿ। ਅਤੇ ਸਰ, ਕੱਲ੍ਹ ਮੇਰਾ ਕੋਈ ਇਰਾਦਾ ਨਹੀਂ ਸੀ ਟਰਾਇਲ ਦੇਣ ਦਾ, ਕਿਉਂਕਿ ਮੇਰੇ ਕੋਲ ਪੈਸੇ ਵਗੈਰਾ ਕੁਛ ਨਹੀਂ ਸੀਗਾ, ਅਤੇ ਕੋਚ ਸਾਹਿਬ ਦਾ ਸਪੈਸ਼ਲੀ ਫੋਨ ਆਇਆ, ਇਹਨਾਂ ਨੇ ਕਿਹਾ ਵੀ ਟਰਾਇਲ ਦੇ ਤੂੰ ਅਤੇ ਜਾ, ਅਤੇ ਮੈਂ ਉੱਥੇ ਟਰਾਇਲ ਦਿੱਤੇ ਅਤੇ ਸਿਲੈਕਸ਼ਨ ਹੋ ਗਈ ਅਤੇ।
ਕੱਲ੍ਹ ਤੱਕ ਦਾ ਕੀ ਪਲਾਨ ਸੀ? ਕੱਲ੍ਹ ਫੋਨ ਕੀਤਾ ਜੀ ਮੈਂ ਇਹਨੂੰ।